ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕਿੱਦਾਂ ਹਾਲ ਚਾਲ ਨੇ? I hope ਸਭ ਠੀਕ ਠਾਕ ਹੋਵੋਗੇ ਤੇ welcome ਹੈ ਤੁਹਾਡਾ ਮੇਰੇ ਚੈਨਲ ਦੇ ਵਿੱਚ। ਤੇ ਸਵੇਰ ਦੀ ਸਵੇਰ ਦੀ ਸ਼ੁਰੂਆਤ ਕੀਤੀ ਅਸੀਂ ਕੌਫੀ ਤੋਂ ਤੇ ਕੌਫੀ ਦੇ ਨਾਲ ਖਾਧੇ ਅਸੀਂ ਬਿਸਕਿਟ। ਇਹ ਹੋ ਗਿਆ ਸਾਡਾ ਬ੍ਰੇਕਫਾਸਟ। ਤੇ ਉਸ ਤੋਂ ਬਾਅਦ ਅਸੀਂ ਲੱਡੂ ਜੀ ਨੂੰ, ਆਪਣੇ ਸੁੱਬੂ ਨੂੰ ਉਠਾਇਆ, ਉਹਨਾਂ ਨੂੰ ਵੀ ਫਰੈਸ਼ ਕੀਤਾ, ਕੱਪੜੇ ਵਗੈਰਾ ਪਹਿਨਾ ਕੇ ਝੂਲਾ ਝਾਲਾ ਝੁਲਾਇਆ ਉਹਨਾਂ ਨੂੰ ਲਾਡ ਲੂਡ ਕਰਕੇ।
ਝੂਟੇ ਬਾਈਆਂ, ਝੂਟੇ ਬਾਈਆਂ, ਹਾਏ ਤੇ ਦੇਸੀ ਘਿਓ, ਦੇਸੀ ਘੀ।
ਫਿਰ ਅਸੀਂ ਹੋਰ ਆਪਣੇ ਕੰਮਾਂ ਦੇ ਵਿੱਚ ਰੁੱਝ ਗਏ। ਤੇ ਅੱਜ ਅਸੀਂ ਫਿਰ ਬਣਾਉਣਾ ਸੀ ਲੰਚ ਤੇ ਬਰੰਚ ਇਕੱਠਾ, ਕਿਉਂਕਿ ਛੁੱਟੀ ਵਾਲੇ ਦਿਨ ਅਸੀਂ ਨਾਸ਼ਤਾ ਨਹੀਂ ਕਰੀਦਾ, ਸਿੱਧਾ ਬਰੰਚ ਹੀ ਕਰੀਦਾ, ਮਤਲਬ ਲੰਚ ਔਰ ਬਰੰਚ ਮਿਕਸ ਬਰੰਚ।
ਆਏ ਮੇਰੀ ਬੁਗਲੀ, ਆ ਮੇਰੀ ਬੁਗਲੀ, ਆ ਮੇਰੀ ਬੁਗਲੀ, ਦੇਸੀ ਘੀ ਖਾ।
ਤੇ ਨਿਊਟਰੀ ਬਣਾਈ ਸੀ, ਸਿੰਪਲ ਫੁਲਕੇ ਤੇ ਨਾਲ ਸਲਾਦ। ਸਿੰਪਲ ਸਾਦਾ ਖਾਣਾ ਅਸੀਂ ਖਾਂਦੇ ਹਾਂ ਤੇ ਅੱਜ ਵੀ ਅਸੀਂ ਸਿੰਪਲ ਸਾਦੀ ਰੋਟੀ ਬਣਾਈ ਸੀਗੀ, ਉਹੀ ਅਸੀਂ ਖਾਧੀ। ਤੇ ਉਸ ਤੋਂ ਬਾਅਦ ਕੰਮ ਤਾਂ ਫਿਰ ਨਹੀਂ ਖਤਮ ਹੁੰਦੇ ਹੈਗੇ ਵੀ ਚਲੋ ਆਰਾਮ ਕਰ ਲਈਏ, ਆਰਾਮ ਨਹੀਂ ਹੁੰਦਾ ਛੁੱਟੀ ਵਾਲੇ ਦਿਨ, ਹੈ ਨਾ? ਛੁੱਟੀ ਤਾਂ ਬਸ ਕਹਿਣ ਨੂੰ ਹੀ ਹੁੰਦੀ ਹੈ। ਤੇ ਫਿਰ ਮੈਂ ਸਿਲਾਈ ਦੇ ਕੰਮ 'ਚ ਬੈਠ ਗਈ। ਲੱਡੂ ਗੋਪਾਲ ਜੀ ਦੇ ਬਿਸਤਰਾ ਬਣਾਉਣਾ ਸੀ ਅੱਜ ਮੈਂ, ਤੇ ਕੱਪੜੇ ਦਾ ਪੀਸ ਕੱਟਿਆ ਸਾਫ਼ ਸੁਥਰਾ ਤੇ ਉਹਨੂੰ ਸਿਲਾਈ ਕਰ ਦਿੱਤੀ ਤਿੰਨੋਂ ਪਾਸਿਓਂ। ਤੇ ਫਿਰ ਉਹਦੇ ਵਿੱਚ ਆਪਾਂ ਭਰਨਾ ਸੀਗਾ ਰੂੰ। ਫਿਰ ਮੈਂ ਕੱਢਿਆ, ਲੱਭਿਆ ਰੂੰ ਤੇ ਰੂੰ ਨੂੰ ਸੈੱਟ ਕੀਤਾ, ਕਿਉਂਕਿ ਪ੍ਰੋਪਰ ਮੇਰੇ ਕੋਲ ਰੂੰ ਸੀਗਾ ਨਹੀਂ। ਫਿਰ ਮੈਨੂੰ ਪੀਸ ਪੀਸ ਹੀ ਕੱਟ ਜਿਹੜੇ ਸੀਗੇ ਨਾ, ਉਹੀ ਸੈੱਟ ਕਰਨੇ ਪਏ। ਤੇ ਉਹਨੂੰ ਮੈਂ ਚੰਗੀ ਤਰ੍ਹਾਂ ਸੈੱਟ ਕਰਕੇ ਸਾਰੇ ਚੌਰਸ ਪੀਸ ਦੇ ਵਿੱਚ ਫਿਰ ਘੁਮਾ ਦਿੱਤਾ। ਘੁਮਾ ਕੇ ਉਹਦੇ ਉੱਪਰ ਫਿਰ ਦੋ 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 ਤਿੰਨ ਸਿਲਾਈਆਂ ਲਗਾਤੀਆਂ ਨਾ ਵੀ ਚੱਲ ਫਿਕਸ ਹੋ ਜਾਵੇ, ਰੂੰ ਹਿੱਲੇ ਨਾ, ਕਿਉਂਕਿ ਜੁੜਿਆ ਹੋਇਆ ਰੂੰ ਤਾਂ ਸੀਗਾ ਨਹੀਂ, ਪੀਸ ਦੇ ਵਿੱਚ ਸੀਗਾ। ਚਲੋ ਉਹਨਾਂ ਦਾ ਬਿਸਤਰਾ ਰੈਡੀ ਹੋ ਗਿਆ ਵਿਚਾਰੇ ਲੱਡੂ ਗੋਪਾਲ ਜੀ ਦਾ ਨਾ। ਤੇ ਉਸ ਤੋਂ ਬਾਅਦ ਫਿਰ ਨਹੀਂ ਕੰਮ ਖਤਮ ਹੋਏ, ਕੰਮ ਹੁੰਦੇ ਹੀ ਨਹੀਂ ਖਤਮ। ਅੱਜ ਬੀਜਣੇ ਸੀ ਅਸੀਂ ਬਤਊਂ ਤੇ ਨਾਲ ਮਿਰਚਾਂ, ਭਿੰਡੀਆਂ, ਕਰੇਲੇ, ਖੀਰੇ, ਮਤਲਬ ਬਹੁਤ ਸਾਰਾ ਕੁਝ ਸਮਾਨ ਲੈ ਕੇ ਆਏ ਸੀ ਬੀਜਣ ਵਾਸਤੇ। ਤੇ ਪੁਰਾਣੀ ਜਿਹੜੀ ਜੋ ਵੀ ਬੀਜਿਆ ਸੀ ਉਹ ਅਸੀਂ ਪੱਟਤਾ। ਇਹ ਦੇਖੋ ਸਾਡਾ ਲਸਣ ਸੀ, ਛੋਟਾ ਛੋਟਾ ਹੀ ਸੀ, ਅਸੀਂ ਪੱਟ ਦਿੱਤਾ, ਹੁਣ ਇਹਨਾਂ ਦਾ ਟਾਈਮ ਖਤਮ ਹੋ ਗਿਆ ਸੀਗਾ। ਤੇ ਇਹ ਮੇਥੇ ਸੀ, ਮੇਥੇ ਦੇ ਬੀਜ ਸੀਗੇ ਲੱਗੇ ਹੋਏ, ਇਹ ਵੀ ਅਸੀਂ ਪੱਟ ਲਏ ਵੀ ਚੱਲ ਬੀਜ ਕੰਮ ਆ ਜੂਗੇ, ਹੈ ਨਾ। ਫਿਰ ਅਸੀਂ ਖੇਤਰ ਜਿਹੜੀ ਮਤਲਬ ਆਪਣੀ ਕਿਆਰੀਆਂ ਸੀਗੀਆਂ, ਉਹਨਾਂ ਨੂੰ ਸਾਫ਼ ਸੁਥਰਾ ਕਰ ਲਿਆ ਅਸੀਂ। ਸਾਰੇ ਜਾਣੇ ਰਲ ਕੇ ਸਾਰਿਆਂ ਨੇ ਮਿਹਨਤ ਕੀਤੀ। ਮੇਰੀ ਮਦਰ ਇਨ ਲਾ ਸੀ, ਮੇਰੀ ਸਿਸਟਰ ਇਨ ਲਾ ਸੀ, ਫਾਦਰ ਇਨ ਲਾ ਸੀਗੇ, ਬੱਚੇ ਸੀਗੇ, ਮੈਂ ਸੀ, ਮੇਰੇ ਹਸਬੈਂਡ ਸੀ, ਸਾਰੇ ਜਣੇ ਰਲ ਗਏ ਅਸੀਂ ਨਾ। ਫਟਾਫਟ ਪੰਜ ਛੇ ਕਿਆਰੀਆਂ ਸੀ, ਅਸੀਂ ਸਾਫ਼ ਸਫਾਈ ਕਰਤੀ ਚੰਗੀ ਤਰ੍ਹਾਂ, ਕਿਉਂਕਿ ਛੁੱਟੀ ਵਾਲੇ ਦਿਨ ਹੀ ਇਹ ਸਾਰੇ ਕੰਮ ਹੁੰਦੇ ਆ। ਫਿਰ ਸਾਰਾ ਸਾਰੇ ਬੀਜ ਅਸੀਂ ਲਗਾਏ ਸਾਰਿਆਂ ਨੇ ਰਲ ਕੇ, ਸਾਰਿਆਂ ਨੇ ਇੱਕ ਇੱਕ ਕਿਆਰੀ ਫੜ ਲਈ। ਕਿਸੇ ਨੇ ਕਿਹਾ ਮੈਂ ਬਤਊਂ ਲਗਾਉਣੇ ਆ, ਕਿਸੇ ਨੇ ਕਿਹਾ ਕੁਛ ਲਗਾਉਣਾ। ਹੋਰ ਤੁਹਾਨੂੰ ਬਤਊਂ ਪਸੰਦ ਹੈ ਤਾਂ ਜ਼ਰੂਰ ਦੱਸਿਓ। ਫਿਰ ਅਸੀਂ ਸ਼ਾਮ ਨੂੰ ਗਏ ਮੰਦਰ ਤੇ ਮੰਦਰ 'ਚ ਆਰਤੀ ਹੁੰਦੀ ਵੀ ਸੀ ਤੇ ਕੈਮਰਾ ਮੈਂ ਨੀਚੇ ਰੱਖਤਾ, ਤਾਂ ਕਰਕੇ ਵੀਡੀਓ ਜਿਹੜੀ ਨਾ ਸਹੀ ਤਰ੍ਹਾਂ ਆਈ ਨਹੀਂ ਹੈਗੀ। ਤੇ ਫਿਰ ਅਸੀਂ ਕੈਮਰਾ ਥੱਲੇ ਰੱਖ ਕੇ ਵੀਡੀਓ ਬਣਦੀ ਰਹੀ ਆਪਣੇ ਆਪ ਤੇ ਅਸੀਂ ਆਰਤੀ ਵਿੱਚ ਮਗਨ ਹੋ ਗਏ ਤੇ ਬੱਚੇ ਵੀ ਨਾਲ ਗਏ ਸੀਗੇ ਮੇਰੇ। ਤੇ ਤੁਸੀਂ ਵੀ ਮੰਦਰ ਜਾਂਦੇ ਹੋ? ਨਹੀਂ ਜਾਂਦੇ ਤਾਂ ਜਾਇਆ ਕਰੋ ਮੰਦਰ ਗੁਰਦੁਆਰੇ, ਮਨ ਸ਼ਾਂਤ ਰਹਿੰਦਾ ਹੈ। ਤੇ ਉਸ ਤੋਂ ਬਾਅਦ ਘਰ ਆ ਕੇ ਬੱਚੇ ਕਹਿੰਦੇ ਮੰਮਾ ਕਿਤੇ ਮਤਲਬ ਬਾਹਰ ਜਾਣਾ ਖਾਣ ਪੀਣ, ਤੇ ਅਸੀਂ ਕਿਹਾ ਬਾਹਰ ਦਾ ਬੇਟਾ ਖਾਣਾ ਪੀਣਾ ਨਹੀਂ, ਕਿਉਂਕਿ ਮੌਸਮ ਥੋੜ੍ਹਾ ਚੇਂਜ ਹੁੰਦਾ ਪਿਆ ਨਾ ਹੁਣ। ਤੇ ਫਿਰ ਅਸੀਂ ਪਰ ਘੁਮਾਉਣ ਲੈ ਗਏ ਬੱਚਿਆਂ ਨੂੰ, ਗੱਡੀ ਦੇ ਵਿੱਚ ਗਏ ਅਸੀਂ ਸਾਰੇ ਜਾਣੇ ਫਿਰ ਗੱਡੀ ਭਰ ਕੇ। ਅਸੀਂ ਜਦੋਂ ਵੀ ਕਿਤੇ ਆਈ ਜਾਈਦਾ ਨਾ, ਗੱਡੀ ਭਰ ਕੇ ਹੀ ਜਾਈਦਾ। ਫਿਰ ਬਸ ਇਸ ਖਾਧਾ ਪੀਤਾ ਕੁਛ ਨਹੀਂ, ਘੁਮਾ ਕੇ ਲਿਆਏ ਔਰ ਕੁਲਫੀ ਖਾ ਕੇ ਆਏ ਅਸੀਂ ਇੱਕ ਇੱਕ। ਫਿਰ ਘਰ ਆ ਕੇ ਅਸੀਂ ਫਿਰ ਡਿਨਰ ਕੀਤਾ ਤੇ ਹੋਰ ਬਸ ਅੱਜ ਦਾ ਦਿਨ ਇੱਦਾਂ ਹੀ ਸੀਗਾ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you everyone for watching.